ਜਨਮ ਜਨਮ ਕੇ ਦੂਖ ਨਿਵਾਰੈ, ਜਨਮਾਂ ਜਨਮਾਂ ਦੇ ਦੁੱਖਾਂ ਦਾ ਨਾਸ਼ ਕਰ ਦਿੰਦੇ। ਜਨਮ ਜਨਮ ਕੇ ਦੁੱਖ ਨਿਵਾਰੈ, ਸੂਕਾ ਮਨ ਸਾਧਾਰੈ, ਦਰਸ਼ਨ ਭੇਟਤ ਹੋਤ ਨਿਹਾਲਾ। ਉਹਨਾਂ ਦੇ ਦਰਸ਼ਨਾਂ ਵਿੱਚ ਕਿੱਡੀ ਖਿੱਚ ਸੀ, ਕਿੱਡੀ ਕਿਰਪਾ ਸੀ। ਬਾਬਾ ਨਛੱਤਰ ਸਿੰਘ ਜੀ ਭਾਮੀਆਂ ਵਾਲੇ, ਉਹ ਮਹਾਂਪੁਰਸ਼ ਬਚਨ ਕਰਦੇ ਹੁੰਦੇ ਬਾਬਾ ਜੀ ਕਹਿੰਦੇ ਇੱਕ ਵਾਰ ਸਾਡੇ ਭੈਣ ਜੀ ਦੇ ਘਰੇ ਗਏ ਨਗਰ ਦੇ ਵਿੱਚ, ਉਹਨਾਂ ਨੇ ਬੇਨਤੀ ਕੀਤੀ ਵੀ ਵੀਰ ਜੀ, ਬਾਬਾ ਜੀ ਸੰਤ ਮਹਾਰਾਜ ਜੀ ਆਪ ਅਤੇ ਬਾਬਾ ਜੀ ਗੰਢੂਆਂ ਵਾਲੇ ਅਤੇ ਧਿਆਨੂ ਮਾਜਰੇ ਵਾਲੇ, ਕਹਿੰਦੇ ਤਿੰਨੇ ਮਹਾਂਪੁਰਸ਼ ਗਏ ਉਹਨਾਂ ਦੇ ਨਗਰ। ਕਹਿੰਦੇ ਸਾਡੇ ਭੈਣ ਜੀ ਮੈਨੂੰ ਕਹਿਣ ਲੱਗੇ, ਵੀਰ ਜੀ ਮੈਂ ਗਰੀਬਣੀ ਦੇ ਘਰੇ ਵੀ ਕਿਤੇ ਮਹਾਂਪੁਰਸ਼ਾਂ ਦੇ ਚਰਨ ਪਵਾ ਦੂੰ, ਮੇਰੇ ਗਰੀਬਣੀ ਦੇ ਘਰੇ ਵੀ ਚਰਨ ਪਵਾ ਦਿਓ। ਹੁਣ ਸਾਧ ਸੰਗਤ ਜੀ ਜਦੋਂ ਸਿੱਖ ਭਾਵਨਾ ਨਾਲ ਬੇਨਤੀ ਕਰਦੇ ਆ ਨਾ, ਭੀਲਣੀ ਭਾਵਨਾ ਨਾਲ ਅਰਦਾਸ ਕਰਦੀ ਸੀ, ਭਾਵਨਾ ਅਸੀਂ ਵੀ ਕਰੀਏ ਭਾਵਨਾ ਨਾਲ ਬੇਨਤੀ। ਪ੍ਰਤੱਖ ਵਰਤਦੇ ਨਾ ਮਹਾਰਾਜ ਆਪ ਪ੍ਰਤੱਖ ਵਰਤ ਰਹੇ। ਭੀਲਣੀ ਦੀ ਅਰਦਾਸ ਹੁੰਦੀ ਸੀ, ਮਹਾਰਾਜ ਕਦੋਂ ਉਹ ਸਮਾਂ ਬਣੇਗਾ ਰਾਮ ਜੀ ਜਦੋਂ ਤੁਹਾਡਾ ਦੀਦਾਰ ਹੋਵੇਗਾ। ਕੀ ਬੇਨਤੀ ਹੁੰਦੀ ਸੀ? ਉਹ ਬੇਨਤੀ ਹੁੰਦੀ ਸੀ, ਮਹਾਰਾਜ ਕਦੇ ਮੇਰੀ ਵੀ ਕੁੱਲੀ ਨੂੰ ਭਾਗ ਲਾ ਜੋ। ਆਪਾਂ ਵੀ ਬੇਨਤੀ ਕਰੀਏ, ਮਹਾਰਾਜ ਕਰੋ ਕਿਰਪਾ ਕਿਤੇ ਸਾਡੇ ਤੇ। ਦਰਸ਼ਨ ਭੇਟਤ ਹੋਤ ਨਿਹਾਲਾ, ਹਰ ਕਾ ਨਾਮ ਵਿਚਾਰੈ, ਕਰੋ ਕਿਰਪਾ।
ਵਿਚਾਰੈ।
ਰਾਜਿਆਂ ਦੇ ਜਾਣ ਵਾਲਿਓ, ਕਿਤੇ ਸਾਡੀ ਵੀ ਕੁੱਲੀ ਨੂੰ ਭਾਗ ਲਾ ਦਿਓ। ਰਾਜਿਆਂ ਦੇ ਜਾਣ ਵਾਲਿਓ, ਤੇ ਬੇਨਤੀ ਕੀਤੀ ਸੀ, ਮਹਾਰਾਜ ਭੀਲਣੀ ਅਰਦਾਸਾਂ ਕਰਦੀ ਸੀ, ਰਾਮ ਜੀ ਨੂੰ ਆਉਣਾ ਪਿਆ। ਗੱਜ ਕੇ ਆਖੋ ਸਤਿਨਾਮ।
ਸ੍ਰੀ ਵਾਹਿਗੁਰੂ।
ਆਉਣਾ ਪਿਆ। ਸੰਤ ਮਹਾਰਾਜ ਜੀ ਵੀ ਹਾਜ਼ਰ, ਮਹਾਂਪੁਰਸ਼ਾਂ ਦਾ ਪ੍ਰਤੱਖ ਰੂਪ ਬੈਠੇ ਨੇ। ਆਪ ਕਰਨਗੇ ਕਿਤੇ ਮਿਹਰ ਦੀ ਨਜ਼ਰ ਆਪਣੇ ਤੇ। ਆਪਾਂ ਬੇਨਤੀ ਜਾਰੀ ਰੱਖੀਏ। ਜੀ ਕੀ ਵਿਰਥਾ ਹੋਏ ਗੁਰ ਪਹਿ ਅਰਦਾਸ ਕਰ, ਬੇਨਤੀ ਕਰਦੇ ਰਹੀਏ। ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ।
ਅਰਦਾਸ।
ਬਿਰਥੀ ਨਹੀਂ ਜਾਂਦੀ ਅਰਦਾਸ ਬੇਨਤੀ ਕੀਤੀ ਹੋਈ। ਕਰਦੇ ਆ ਨਾ ਮਹਾਂਪੁਰਸ਼ਾਂ ਦੇ ਚਰਨਾਂ 'ਚ ਅੱਜ ਵੀ ਬੇਨਤੀ, ਮਹਾਰਾਜ ਕਰੋ ਕਿਰਪਾ, ਆਓ ਦਇਆ ਦੇ ਸਾਗਰ, ਮਿਹਰਾਂ ਦਾ ਮੀਂਹ ਬਰਸਾਓ। ਕਰਦੇ ਆ ਕਿਰਪਾ।
ਸੋ ਮੈਂ ਮਹਾਂਪੁਰਸ਼ਾਂ ਦਾ ਵਚਨ ਕਹਿੰਦੇ ਉਹਨਾਂ ਨੇ ਬੇਨਤੀ ਕੀਤੀ, ਵੀਰ ਜੀ ਕਿਤੇ ਮੇਰੇ ਵੀ ਘਰ ਦੇ ਵਿੱਚ ਮਹਾਰਾਜ ਜੀ ਦੇ ਚਰਨ ਪਵਾਓ। ਹੁਣ ਆਏ ਹੋਏ, ਕਰੋ ਕਿਰਪਾ, ਮੈਂ ਗਰੀਬਣੀ ਹਾਂ। ਉਹ ਕਹਿੰਦੇ ਮੇਰੇ ਨਾਲ ਮਾਸਟਰ ਜੀ ਸੀਗੇ, ਕਹਿੰਦੇ ਮੈਂ ਉਹਨਾਂ ਨੂੰ ਜਾ ਕੇ ਮਹਾਰਾਜ ਦੇ ਚਰਨਾਂ 'ਚ ਬੇਨਤੀ ਕੀਤੀ, ਬਾਬਾ ਜੀ ਸਾਹਿਬ ਮਹਾਰਾਜ ਨਛੱਤਰ ਸਿੰਘ ਉਹਨਾਂ ਦੇ ਭੈਣ ਜੀ ਬੇਨਤੀ ਕਰਦੇ ਆ, ਉਹ ਵਿਚਾਰੀ ਗਰੀਬਣੀ ਦੇ ਘਰ ਚਰਨ ਚਰਨ ਪਾਉਣੇ।
ਹਾਂਜੀ, ਦੇਖ ਸਕਦੇ ਹੋ ਤੁਸੀਂ, ਸੰਗਤਾਂ ਪਹੁੰਚ ਰਹੀਆਂ ਨਮਸਤਕ ਹੋਣ ਗੁਰਦੁਆਰਾ ਸ੍ਰੀ ਹੰਸਾਲੀ ਸਾਹਿਬ, ਜਿੱਥੇ ਕਿ ਦੀਵਾਨ ਸੱਜ ਰਹੇ ਹਨ,
ਮਹਾਰਾਜ ਨੇ ਬਚਨ ਕੀਤਾ, ਬਾਬਾ ਜੀ ਸਾਹਿਬ ਜੀ
ਦੀਵਾਨ ਸੱਜ ਰਹੇ ਹਨ। ਸੰਗਤਾਂ ਬਹੁਤ ਦੂਰੋਂ ਦੂਰੋਂ ਪਹੁੰਚ ਰਹੀਆਂ ਹਨ।
ਗਰੀਬਣੀ ਹੈ ਕਹਿੰਦੇ,
ਕਰੋ ਜੀ ਉਹਨਾਂ ਰੂਹਾਂ ਦੇ।
ਜਿਹੜਾ ਗੁਰੂ ਨਾਨਕ ਦੇ ਚਰਨਾਂ ਨਾਲ ਜੁੜ ਗਿਆ ਉਹ ਗਰੀਬ ਨਹੀਂ ਰਹਿੰਦਾ।
ਅੱਜ ਸਾਨੂੰ ਜੁੜਨ ਦੇ ਲੋ ਹਰ ਇੱਕ ਇਨਸਾਨ ਨੂੰ ਸਿੰਘ ਬਣਨ ਦੀ ਲੋੜ ਆ ਜੀ, ਗੁਰੂ ਦੇ ਰਸਤੇ ਪਰ ਦੱਸੇ ਮਾਰਗ ਤੇ ਚੱਲਣ ਦੀ ਲੋੜ ਆ।
ਹਰ ਜੀਉ ਨਿਮਾਣਿਆਂ ਤੂੰ ਮਾਣ, ਨਜੀਜਿਆਂ ਕੀਜ ਕਰੈ ਮੇਰਾ ਗੋਬਿੰਦ, ਤੇਰੀ ਕੁਦਰਤ ਕੋ ਤਾਂ ਹਾਜ਼ਰ ਪ੍ਰਤੱਖ ਸਾਹਮਣੇ ਖੜੇ ਕਰ ਦਿੰਦੇ, ਖਜ਼ਾਨਿਆਂ ਦੇ ਮਾਲਕ ਬਣਾ ਦਿੰਦੇ ਆ।
ਤੇ ਰਾਤ ਦਾ ਸਮਾਂ ਹੋ ਚੁੱਕਿਆ ਏ। ਹਾਂਜੀ, ਚੱਲ ਰਿਹਾ ਏ ਲੰਗਰ, ਅਟੁੱਟ ਵਰਤ ਰਿਹਾ ਏ। ਆਈਸਕ੍ਰੀਮ ਦਾ ਲੰਗਰ ਚੱਲ ਰਿਹਾ, ਦੇਖ ਸਕਦੇ ਹੋ, ਜੋ ਕਿ ਇਹ ਲੰਗਰ ਜਿਹੜਾ ਕਿ ਚੰਡੀਗੜ੍ਹ ਦੇ ਲਾਗ ਤੋਂ ਆਇਆ ਹੋਇਆ ਲੰਗਰ, ਇਹ ਲਗਾਤਾਰ ਚੱਲ ਰਿਹਾ, ਸਵੇਰ ਦਾ ਚੱਲ ਰਿਹਾ ਲੰਗਰ। ਇਹ ਪਲਹੇੜੀ ਪਿੰਡ ਤੋਂ ਆਇਆ ਹੋਇਆ ਲੰਗਰ ਚੱਲ ਰਿਹਾ ਲੰਗਰ ਲਗਾਤਾਰ, ਇਹ ਤੁਸੀਂ ਵੇਖ ਸਕਦੇ ਹੋ। ਪਲਹੇੜੀ ਪਿੰਡ ਤੋਂ ਆਇਆ ਹੋਇਆ ਲੰਗਰ ਚੱਲ ਰਿਹਾ ਜੀ, ਤੁਹਾਡੇ ਸਾਹਮਣੇ ਤੁਸੀਂ ਦਰਸ਼ਨ ਕਰ। ਹਾਂਜੀ, ਆਈਸਕ੍ਰੀਮ ਦਾ ਲੰਗਰ ਹੈ ਇਹ, ਜੋ ਕਿ ਚੱਲ ਰਿਹਾ ਇਸ ਸਮੇਂ ਵੀ।
ਹਾਂਜੀ ਸੰਗਤ ਜੀ, ਕਰਾਉਣਾ ਦਰਸ਼ਨ ਇਸ ਸਥਾਨ ਦੇ। ਹਾਂਜੀ, ਬਾਬਾ ਜੀ ਇਸ ਜਗ੍ਹਾ ਤੇ ਨਾ ਸਿਮਰਨ ਕਰਿਆ ਕਰਦੇ ਸਨ, ਸੰਤ ਮਹਾਂਪੁਰਸ਼ ਹੰਸਾਲੀ ਸਾਹਿਬ ਵਾਲੇ। ਕਰੋ ਜੀ ਦਾ ਇਸ ਜਗ੍ਹਾ ਦੇ ਦਰਸ਼ਨ, ਜਿਸ ਜਗ੍ਹਾ ਤੇ ਨਾ ਸੰਤ ਮਹਾਂਪੁਰਸ਼ ਬਾਬਾ ਬ੍ਰਹਮਗਿਆਨੀ ਅਜੀਤ ਸਿੰਘ ਜੀ ਹੰਸਾਲੀ ਵਾਲੇ ਇਸ ਜਗ੍ਹਾ ਤੇ ਕਰਦੇ ਸਨ ਸਿਮਰਨ। ਹਾਂਜੀ।
ਵਾਹਿਗੁਰੂ।
ਹਾਂਜੀ, ਇਸ ਜਗ੍ਹਾ ਤੇ ਨਾ ਮਹਾਰਾਜ ਜੀ ਬਾਬਾ ਜੀ ਕਰਦੇ ਹੁੰਦੇ ਸਨ ਸਿਮਰਨ। ਇਹ ਜਗ੍ਹਾ ਤਪਸਥਾਨ ਆ ਬਾਬਾ ਅਜੀਤ ਸਿੰਘ ਜੀ ਹੰਸਾਲੀ ਸਾਹਿਬ ਵਾਲਿਆਂ ਦਾ, ਜਿਸ ਜਗ੍ਹਾ ਤੇ ਅੱਜ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ। ਪਹੁੰਚੇ ਹੋਏ ਹਾਂ ਹੰਸਾਲੀ ਸਾਹਿਬ। ਦੇਖ ਸਕਦੇ ਹੋ ਸਰਦਾ ਸੰਗਤਾਂ ਦੇ ਵਿੱਚ ਸੰਗਤਾਂ ਦਾ ਇਕੱਠ, ਬਹੁਤ ਦੂਰੋਂ ਨੇੜਿਓਂ ਦੂਰੋਂ ਪਹੁੰਚ ਰਹੀ ਹੈ ਸੰਗਤ ਇਸ ਜਗ੍ਹਾ ਤੇ ਨਮਸਤਕ ਹੋਣ ਦੇ ਲਈ। ਮਾੜੇ ਪਿੱਛੇ ਹੋਏ ਕਰੋ ਦਰਸ਼ਨ, ਸਾਈਡ ਤੇ ਹੋ ਕਰੋ, ਸਾਈਡ ਤੇ ਨਾ ਦੂਰੋਂ ਦੇਖੋ ਮੈਂ। ਹਾਂਜੀ, ਇਹ ਬਾਬਾ ਜੀ ਦੇ ਵਸਤਰ ਨੇ ਹੰਸਾਲੀ ਸਾਹਿਬ ਵਾਲਿਆਂ ਦੇ। ਹਾਂਜੀ, ਕਰੋ ਉਹਨਾਂ ਦੇ ਵਰਸਨ ਦਰਸ਼ਨ ਕਰੋ ਜੀ, ਜੋ ਕਿ ਬਾਬਾ ਜੀ ਵਸਤਰ ਪਹਿਨਿਆ ਕਰਦੇ ਸਨ।
ਇਹ ਉਹ ਵਸਤਰ ਨੇ ਬਾਬਾ ਜੀ ਦੇ, ਹੰਸਾਲੀ ਸਾਹਿਬ ਵਾਲਿਆਂ ਦੇ। ਤੇ ਆਹ ਦੇਖੋ ਜੀ, ਕੋਈ ਵੀਰ ਬਾਹਰ ਗਿਆ ਹੋਣਾ, ਉਸਨੇ ਬਾਬਾ ਜੀ ਨੂੰ ਉੱਧਰੋਂ ਬਾਹਰੋਂ ਭੇਜਿਆ ਜੀ। ਦੇਖ ਸਕਦੇ ਹੋ ਤੁਸੀਂ ਜਹਾਜ਼ ਬਹੁਤ ਹੀ ਸੋਹਣਾ ਜਹਾਜ਼ ਆ ਜੋ ਕਿ ਭੇਜਿਆ ਹੋਇਆ ਬਾਹਰੋਂ, ਜੋ ਕਿ ਇਹ ਜਹਾਜ਼ ਉੱਡਦਾ ਇਹ ਹਵਾ ਦੇ ਵਿੱਚ, ਹਵਾ ਵਿੱਚ ਉੱਡਦਾ ਜੀ ਇਹ ਜਹਾਜ਼। ਹਾਂਜੀ, ਕਰੋ ਜੀ ਇਸ ਸਥਾਨ ਦੇ ਦਰਸ਼ਨ। ਹਾਂਜੀ, ਤੁਸੀਂ ਵੇਖ ਸਕਦੇ ਹੋ ਸੰਗਤ ਦਾ ਇਕੱਠ, ਸੰਗਤ ਕਰ ਰਹੀ ਹੈ ਦਰਸ਼ਨ ਇਸ ਸਥਾਨ ਤੇ, ਜਿਸ ਜਗ੍ਹਾ ਤੇ ਨਾ ਬਾਬਾ ਜੀ ਦੀ ਗੱਦੀ ਹੈ ਇਸ ਸਥਾਨ ਤੇ, ਹੰਸਾਲੀ ਸਾਹਿਬ ਵਾਲਿਆਂ ਦੀ। ਭਾਗਾਂ ਵਾਲੇ ਤੁਸੀਂ ਕਰ ਰਹੇ ਹੋ ਦਰਸ਼ਨ। ਦੇਖੋ ਜੀ, ਬਹੁਤ ਜ਼ਿਆਦਾ ਇਕੱਠ ਹੈ, ਇਕੱਠ ਵਿੱਚ ਸੰਗਤ ਜਨਮ ਦਿਹਾੜੇ ਤੇ ਪਹੁੰਚੀ ਹੋਈ ਹੈ ਅੱਜ। ਬਹੁਤ ਜ਼ਿਆਦਾ ਇਕੱਠ ਦੇ ਵਿੱਚ ਸੰਗਤ ਦਾ ਇਕੱਠ ਤੁਸੀਂ ਵੇਖ ਸਕਦੇ ਹੋ। ਹਾਂਜੀ, ਪਹੁੰਚੇ ਅੱਜ ਇਸ ਸਥਾਨ ਤੇ। ਦੌੜ ਦੌੜ ਦੌੜ। ਹਾਂਜੀ,
ਚਲੀ ਚਲੋ ਵੀਰੇ, ਵੀਡੀਓ ਬਣਦੀ ਹੈ, ਇੰਨਾ ਤਾਂ ਸਾਨੂੰ ਵੀ ਪਤਾ ਬਾਈ, ਚਲੀ ਚਲੋ।
ਹਾਂਜੀ, ਤੁਸੀਂ ਵੇਖ ਸਕਦੇ ਹੋ ਸਜਾਵਟ ਬਹੁਤ ਸੋਹਣੀ ਕੀਤੀ ਹੋਈ ਆ। ਹਾਂਜੀ, ਬਾਬਾ ਜੀ ਇਸ ਸਥਾਨ ਤੇ ਨਾ ਸੁੱਖ ਆਸਣ ਆ ਬਾਬਾ ਜੀ ਦਾ, ਗੱਦੀ ਆ ਬਾਬਾ ਜੀ ਦੀ ਇਸ ਸਥਾਨ ਤੇ। ਇਸ ਸਥਾਨ ਤੇ ਕਰਦੇ ਹੁੰਦੇ ਸਨ ਬਾਬਾ ਜੀ ਜੋ ਕਿ ਸਿਮਰਨ।
ਅਵਗੁਣ ਭਰੇ ਏਕ ਗੁਣ ਨਾਹੀ। ਬਾਬਾ ਜੀ ਕਹਿੰਦੇ, ਜਿਹੋ ਜਿਹਾ ਸਮਾਂ ਮਿਲ ਜੇ ਨਾ, ਇਹੋ ਜਿਹੇ ਪੂਰਨ ਬ੍ਰਹਮ ਗਿਆਨੀ ਮਹਾਂਪੁਰਸ਼ਾਂ ਦੇ ਚਰਨਾਂ ਵਿੱਚ ਬੈਠਣ ਦਾ, ਉੱਥੇ ਬਸ ਬੇਨਤੀ ਕਰਦੇ ਰਹੋ। ਹਮ ਅਵਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾਡ ਮਿੱਠਾ ਮਿੱਠਾ। ਮਾਇਆ ਮੋਹ ਭਰਮ ਪੈ ਭੂਲੇ ਸੁਖ ਦਾਰਾ ਸਿਓ।